ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਵਣ ਮਾਫੀਆ ਦੀ। ਦੱਸ ਦਈਏ ਕਿ ਇੱਕ ਵਾਰ ਫਿਰ ਵਣ ਮਾਫੀਆ ਵੱਲੋਂ ਜਿਹੜਾ ਕੀਮਤੀ ਬੂਟਿਆਂ ਦੇ ਉੱਤੇ ਆਪਣੀ ਜਿਹੜੀ ਕੁਲਹਾੜੀ ਚਲਾਈ ਗਈ ਹੈ। ਤਸਵੀਰਾਂ ਨਾਲ ਦੀ ਸਕਰੀਨ ਤੇ ਦੱਸ ਰਹੇ ਹਾਂ, ਇਹ ਜਿਹੜੀਆਂ ਤਸਵੀਰਾਂ ਹੈਗੀਆਂ ਪੋਏ ਹਲਕੇ ਦਾ ਸਰਹੱਦੀ ਇਲਾਕਾ ਹੈਗਾ ਨਗਰ ਪੰਚਾਇਤ ਨਰੋਟ ਜੈਮਲ ਸਿੰਘ। ਦੱਸਦੀ ਕਿ ਇੱਥੇ ਇੱਕ ਧੂਸੀ ਪੈਂਦੀ ਜਿਹੜੀ ਜਿਹਦੇ ਨਜ਼ਦੀਕ ਕ੍ਰੈਸ਼ਰ ਨੇ, ਉੱਥੇ ਵਣ ਮਾਫੀਆ ਵੱਲੋਂ ਜਿਹੜੇ ਇਹ ਬਹੁ ਕੀਮਤੀ ਬੂਟੇ ਹੈਗੇ ਨੇ ਖੈਰ ਦੇ। ਦੱਸਦੀ ਇਹਦੇ ਤੇ ਸਰਕਾਰ ਵੱਲੋਂ ਵੀ ਬੈਨ ਲਗਾਇਆ ਹੋਇਆ, ਕਿਉਂਕਿ ਕੀਮਤੀ ਬੂਟੇ ਹੁੰਦੇ ਨੇ ਤੇ ਇੱਥੇ ਕੋਈ ਵੀ ਜਿਹੜਾ ਇਸ ਨੂੰ ਜੇ ਕੱਟਦਾ ਤੇ ਉਹਦੇ ਉੱਤੇ ਸਖਤ ਕਾਰਵਾਈ ਵੀ ਕੀਤੀ ਜਾਂਦੀ ਹੈ। ਪਰ ਦੱਸਦੀ ਕਿ ਇੱਥੇ ਵਣ ਮਾਫੀਆ ਵੱਲੋਂ ਤਸਵੀਰਾਂ ਦੇਖ ਸਕਦੇ ਹੋ ਕਿੱਦਾਂ ਜਿਹੜੇ ਇਹ ਬਹੁ ਅ, ਮੁੱਲੇ ਹੈਗੇ ਨੇ, ਕੀਮਤੀ ਬੂਟੇ ਹੈਗੇ ਨੇ, ਕੱਟੇ ਗਏ ਨੇ। ਫਿਲਹਾਲ ਲੋਕਾਂ ਦੇ ਵਿੱਚ ਵੀ ਰੋਸ਼ ਪਾਇਆ ਜਾ ਰਿਹਾ ਤੇ ਉੱਥੇ ਜੇ ਗੱਲ ਕਰੀਏ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ, ਉਹ ਵੀ ਉੱਥੇ ਪਹੁੰਚੇ ਸੀ ਤੇ ਉਹਨਾਂ ਵੱਲੋਂ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਫਿਰ ਘੇਰਿਆ ਤੇ ਸਰਕਾਰ ਦੇ ਉੱਤੇ ਵੀ ਟਿੱਪਣੀ ਕੀਤੀ ਗਈ ਹੈ। ਗੱਲਬਾਤ ਸੁਣਾਉਂਦੇ ਹਾਂ ਲੋਕਾਂ ਨਾਲ ਕੀਤੀ ਹੋਈ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਨਾਲ ਕੀਤੀ ਹੋਈ, ਕੀ ਕਹਿਣਾ ਦਾ ਉਹਨਾਂ ਦਾ ਇਸ ਬਾਰੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਭਗਤ ਰਾਮ ਮੇਰਾ ਨਾਂ ਹੈ ਜੀ। ਮੈਂ ਇੱਥੇ ਰਹਿੰਦਾ ਇੱਕ ਦਾ ਬਾਊ ਦੀ ਕੋਠੀ, ਠੀਕ ਹੈ ਕਿ ਨਹੀਂ? ਇੱਥੇ ਮੇਰੇ ਕੋਲ ਉਹ ਕੋਈ ਦਸ ਕੁ ਵਜੇ ਨਾਲ ਆਏ ਨੇ। ਇੱਕ ਉਹ ਮੁੰਡਾ ਰਿੰਪੀ, ਇੱਕ ਉਹਨਾਂ ਨਾਲ ਬਾਊ ਸੀ, ਪਤਾ ਨਹੀਂ ਗਾਰਡ ਹੈ ਉਹ ਕਿ ਜਾਂ ਫਰਿਸ਼ਤੇ ਦਾ। ਉਹਨਾਂ ਨੇ ਸਾਨੂੰ ਪੁੱਛਿਆ ਮੰਗਿਆ ਤੇ ਤੁਹਾਨੂੰ ਰਾਤ ਕਿਤੇ ਛੇੜ ਤਾਂ ਨਹੀਂ ਸੁਣਾਈ? ਮੈਂ ਕਿਹਾ ਸਾਨੂੰ ਕਿੱਥੇ ਸੁਣਾਉਣੀ, ਨੌ ਦਸ ਵਜੇ ਤੱਕ ਮੈਂ ਕੋਠੀ ਰਹਿਣਾ ਇੱਥੇ। ਹਾਂਜੀ, ਕ੍ਰੈਸ਼ਰਾਂ ਦੀ ਬਾਊ ਦੀ। ਤੇ ਉਸ ਤੋਂ ਬਾਅਦ ਮੈਂ ਘਰ ਨੂੰ ਚਲੇ ਜਾਂਦਾ, ਲਾਗੇ ਮੇਰਾ ਘਰ ਹੈ। ਫਿਰ ਬਾਅਦ ਵਿੱਚੋਂ ਆਏ ਨਾ ਉਹ, ਇੱਥੇ ਉਹਨਾਂ ਸਾਰੇ ਫੇਰਾ ਮਾਰ ਕੇ ਦੇਖਿਆ ਤੇ ਨੌ ਦਸ ਬੂਟੇ ਜਿਹੜੇ ਰਾਤ ਦੇ ਵੱਢੇ ਸੀ। ਹਾਂਜੀ, ਬਾਕੀ ਫਿਰ ਉਹਨੇ ਟਰੈਕਟਰ ਲੈਂਦਾ ਤਾਂ ਬੰਦੇ ਬੰਦੇ ਲਾ ਕੇ ਤੇ ਡਾਲੇ ਡੋਲੇ ਸੀ ਜਿਹੜੇ ਪਏ ਦੇ, ਉਹਨੇ ਛਾਂਗ ਛੂੰਗ ਕੇ ਤੇ ਡੋਲੀ ਉਹ ਉਹਨੇ ਮੁੜੇ ਨਹੀਂ, ਰਿੰਪੀ ਨਹੀਂ, ਹਾਂਜੀ, ਰਿੰਪੀ ਨੇ ਲੈਂਦੀ ਸੀ। ਤੇ ਬੰਦੇ ਚਾਰ ਪੰਜ ਆਏ ਦੇ, ਛਾਂਗ ਛੂੰਗ ਕੀਤੀ ਉਹਨੇ ਤੋ ਲੈ ਗਏ।
ਤੇ ਇਹਦੇ ਜਿਹੜੇ ਬੂਟੇ ਜਿਹੜੇ ਬੂਟੇ ਵੀ ਹੈਗੇ ਸੀਗੇ ਮੌਕੇ ਤੇ ਜਾਂ ਨਹੀਂ?
ਬੂਟਾ ਮੌਕੇ ਦਾ ਕੋਈ ਨਹੀਂ ਸੀ।
ਅੱਛਾ, ਸਾਂਗ ਹੀ ਪਈ ਹੋਈ।
ਜੀ, ਮੱਟੀ ਕੋਈ ਨਹੀਂ ਸੀ ਰਹੀ। ਹੁਣ ਕੀ ਪਤਾ, ਹੁਣ ਸਾਡੇ ਹੁੰਦਿਆਂ ਤਾਂ ਪਾਏ ਨਹੀਂ।
ਹਾਂਜੀ।
ਹੈ ਵੀ ਜਿਸ ਤਰ੍ਹਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਜੰਗਲਾਤ ਮਹਿਕਮੇ ਦੇ ਕੁਝ ਨੁਮਾਇੰਦੇ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਟਰਾਲੀਆਂ ਭਰ ਕੇ ਚਾਹੇ ਲੈ ਕੇ ਗਏ ਨੇ, ਕੀ ਲੱਗਦਾ ਵੀ ਉਹਨਾਂ ਦੀ ਵੀ ਕੋਈ ਵਿੱਚ ਹੋ ਸਕਦੀ ਹੈ?
ਸੌ ਪਰਸੈਂਟ। ਜਿਹੜੇ ਬੂਟੇ ਵੱਢੇ ਗਏ, ਰਾਤ ਬੂਟੇ ਵੱਢੇ ਗਏ ਤੇ ਸਵੇਰੇ ਕਿਆ ਉਹ ਉਹ ਸ਼ਿਕਾਰੀ ਨਾ ਉਹਦੇ ਆ ਲਿਖਿਆ ਡੌਗ ਵਾਂਗ ਲਿਖਿਆ ਵੀ ਇਹਨਾਂ ਨੂੰ ਸਮੈਲ ਆ ਗਈ ਵੀ ਉੱਥੇ ਬੂਟੇ ਵੱਢੇ ਆ। ਰਾਤ ਕਿਉਂ ਨਹੀਂ ਸਮੈਲ ਆਈ ਇਹਨਾਂ ਨੂੰ? ਇੱਥੇ ਵੀ ਮੇਰੇ ਖਿਆਲ ਹੈ ਇਹ ਲਾਗੇ ਛਾਗੇ ਇਸ ਪਿੰਡ ਦਾ ਕੋਈ ਗਾਰਡ ਜਾਂ ਕੋਈ ਹੈਗਾ ਇੱਥੇ ਇਹਨਾਂ ਦਾ, ਉਹ ਉਹ ਕਿਤੇ ਸੁੱਤਾ ਸੀ ਬਈ? ਸਭ ਰਲੇ ਹੋਏ ਨੇ। ਜੇ ਕੋਈ ਜ਼ਮਾਨਾ ਸੀ, ਜਿਸ ਵੇਲੇ ਮੇਰੇ ਤੋਂ ਪਹਿਲੇ ਵਿਧਾਇਕ ਸੀ ਸੀਮਾ ਦੇਵੀ, ਉਸ ਵੇਲੇ ਅਸੀਂ ਕਿਸੇ ਬੂਟੇ ਦੇ ਨਾਲ ਆਪਣਾ ਬੋਰਡ ਲਾਉਂਦੇ ਸੀ ਤੇ ਮਿੰਟੋ ਮਿੰਟੀ ਲਾਹ ਲੈਂਦੇ ਸੀ। ਹੁਣ ਨਹੀਂ ਪਤਾ ਲੱਗਣੇ, ਬੂਟੇ ਪੂਰੀ ਦੀ ਪੂਰੀ ਵੱਢ ਕੇ ਜਿਹੜੇ ਉਹ ਇਹਦੇ ਵਿਭਾਗ ਦੇ ਆਏ ਨੇ ਕਰਮਚਾਰੀ, ਉਹਨਾਂ ਦੇ ਛਾਂਗ ਲੀਤੀ ਹੈ, ਮੱਟੀ ਕੋਈ ਕੋਈ ਨਹੀਂ ਲੀਤੀ, ਮੱਟੀ ਤੇ ਲੈ ਕੇ ਸਰਗਣੇ ਜਿਨ੍ਹਾਂ ਨੇ ਪੈਸੇ ਰਾਤ ਵੱਟ ਕੇ ਤੇ ਬਾਅਦ ਚ ਹਿੱਸੇ ਵੰਡਣੇ ਆ। ਤੇ ਮੈਂ ਤੇ ਫਿਰ ਤੁਹਾਡੇ ਇਸ ਮਾਧਿਅਮ ਰਾਹੀਂ ਮੋਦੀ ਸਾਹਿਬ ਨੂੰ ਕਹਿਣਾ ਵੀ ਤੁਸੀਂ ਹਰ ਵੇਲੇ ਤੁਹਾਡੀਆਂ ਟੀਮਾਂ ਖੜੀਆਂ ਨੇ, ਈਡੀ ਖੜੀ ਹੈ, ਸੀਬੀਆਈ ਖੜੀ ਹੈ, ਫਿਰ ਤੁਹਾਡੀ ਇਹ ਇਨਕਮ ਟੈਕਸ ਖੜਾ ਹੈ। ਮੈਂ ਕਹਿੰਦਾ ਵੀ ਇਹ ਜਿਹੜੀ ਜਾਂਚ ਹੈ, ਇਹ ਕਮ ਸੇ ਕਮ ਸੀਬੀਆਈ ਤੋਂ ਕਰਾਉਣੀ ਚਾਹੀਦੀ ਹੈ, ਫਿਰ ਆਪੇ ਪਤਾ ਲੱਗ ਜਾਏਗਾ ਵੀ ਕਿੰਨਾ ਘੁਟਾਲਾ ਹੋ ਰਿਹਾ, ਕਿੰਨਾ ਨਹੀਂ ਹੋ ਰਿਹਾ।